ਸਤਿ ਸ਼੍ਰੀ ਅਕਾਲ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਤੇ ਇੱਕ ਪੁਰਾਣੀ ਪਾਰਟੀ, ਮੋਰਚਿਆਂ ਦਾ ਇਤਿਹਾਸ ਇਸ ਪਾਰਟੀ ਦਾ, ਤੇ ਲਗਾਤਾਰ ਅੱਜ ਦੇ ਸਮੇਂ ਦੀ ਜਿਹੜੀ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਵੀ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਸੀਂ ਹੁਣ ਤੱਕ ਜਿਹੜਾ ਸਾਡਾ ਸੰਘਰਸ਼ ਦਾ ਇਤਿਹਾਸ ਸੀ, ਅਸੀਂ ਉਸ ਇਤਿਹਾਸ ਦੇ ਨਾਲ ਜੁੜ ਕੇ ਚੱਲੇ ਆਉਂਦੇ ਹਾਂ ਅੱਜ ਤੱਕ, ਤੇ ਅੱਜ ਵੀ ਜਿਹੜਾ ਸਾਡਾ ਪਿੰਡ ਆ, ਇਹ ਪਿੰਡ ਆ ਸੰਘਰਸ਼ਾਂ ਦਾ ਪਿੰਡ ਆ। ਲਗਾਤਾਰ ਅਸੀਂ ਪੰਜਾਬ, ਆਪਣੀ ਕੌਮੀਅਤ, ਆਪਣੀ ਕਿਸਾਨੀ ਦੀ ਜਿਹੜੀ ਆਵਾਜ਼ ਹੈ, ਉਸ ਆਵਾਜ਼ ਨੂੰ ਬੁਲੰਦ ਕਰਦੇ ਹਾਂ। ਇਹ ਗੱਲ ਕਹਿਣੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਦੂਜੇ ਪਾਸੇ ਆਪੋਜੀਸ਼ਨ ਕਹਿੰਦੀ ਕਿ ਪੰਜਾਬ ਨੂੰ ਇਸ ਹਾਲਤ ਵਿੱਚ ਲੈ ਕੇ ਆਉਣ ਵਾਲੇ ਤੁਸੀਂ ਹੋ, ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਲੰਮਾ ਸਮਾਂ ਰਾਜ ਕੀਤਾ। ਇਹ ਇਲਜ਼ਾਮ ਆਪੋਜੀਸ਼ਨ ਦੇ ਨੇ। ਚਲੋ ਸਿਆਸਤ ਆਪਣੀ ਥਾਂ ਦੇ ਉੱਪਰ, ਪਰ ਸ਼੍ਰੋਮਣੀ ਅਕਾਲੀ ਦਲ ਜਿਸ ਤਰੀਕੇ ਨਾਲ ਮੋਰਚੇ ਲਾਉਂਦੇ ਸੀ ਜਾਂ ਆਪਣੀ ਹੋਰ ਐਜੀਟੇਸ਼ਨਾਂ ਕਰਦੇ ਸੀ, ਉਸੇ ਤਰੀਕੇ ਦੇ ਨਾਲ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਤੇ ਪ੍ਰੋਗਰਾਮ ਹੈਗਾ ਉਹ ਕਿ ਪੰਜਾਬ ਬਚਾਓ ਯਾਤਰਾ। ਸੁਖਬੀਰ ਸਿੰਘ ਬਾਦਲ ਸਾਹਿਬ ਜਿਹੜੇ ਪ੍ਰਧਾਨ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਸ਼ੁਰੂ ਕਰਨੀ ਹੈ ਇਹ, ਤੇ ਪੂਰੇ ਪੰਜਾਬ ਦੇ ਵਿੱਚ ਇਸ ਯਾਤਰਾ ਨੇ ਗੇੜਾ ਕੱਢਣਾ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਵਿਧਾਨ ਸਭਾ ਹਲਕਿਆਂ ਦੇ ਵਿੱਚ ਸਵਾਗਤ ਹੋਊਗਾ, ਜਿਹੜੇ ਜਿਹੜੇ ਹਲਕੇ ਦੇ ਵਿੱਚ ਯਾਤਰਾ ਜਾਊਗੀ ਸਾਰੇ ਨਾਲ ਨਾਲ ਚੱਲਣਗੇ। ਸੋ ਡਾਕਟਰ ਸਾਹਿਬ, ਜੇਕਰ ਤੁਹਾਡੇ ਕੋਲੋਂ ਸਮਝਣਾ ਹੋਵੇ ਕਿ ਇਸ ਜਿਹੜੀ ਯਾਤਰਾ ਨੂੰ ਆਪਾਂ ਕਿਸ ਨਜ਼ਰੀਏ ਦੇ ਨਾਲ ਦੇਖ ਸਕਦੇ ਹਾਂ, ਤੁਹਾਡਾ ਵਿਊ ਕੀ ਹੈ ਇਸ ਪੂਰੇ ਮਾਮਲੇ 'ਤੇ ਉੱਪਰ? ਜੀ ਡਾਕਟਰ ਸਾਹਿਬ।
ਭੰਗੂ ਸਾਹਿਬ ਦੇਖੋ, ਗੱਲ ਇਹ ਹੈ ਕਿ ਹੁਣ ਪਾਰਟੀਆਂ ਦੇ ਕੋਲ ਕੋਈ ਬਾਹਲਾ ਜ਼ਿਆਦਾ ਪ੍ਰੋਗਰਾਮ ਤਾਂ ਨਹੀਂ ਰਹੇ। ਦੋ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਤਾਂ ਪਹਿਲਾਂ ਹੀ ਲੋਕਾਂ ਨੂੰ ਆਪਣਾ ਰਾਜ ਭਾਗ ਦਿਖਾ ਚੁੱਕੀਆਂ ਸੀ।
ਜੀ।
ਤੀਜੀ ਪਾਰਟੀ ਆਈ ਤੇ ਤੀਜੀ ਨੇ ਬੜੀ ਸਪੀਡ ਦੇ ਨਾਲ ਆਪਣੇ ਆਪ ਨੂੰ ਲੋਕਾਂ ਤੋਂ ਦੂਰ ਕਰ ਲਿਆ, ਆਈਸੋਲੇਟ ਕਰ ਲਿਆ ਕਹਿ ਲਓ। ਹੁਣ ਇਹਨਾਂ ਪਾਰਟੀਆਂ ਦੇ ਕੋਲ ਕੋਈ ਰਸਤਾ ਨਹੀਂ ਬਚਿਆ ਕਿ ਜੋ ਵੀ ਬਚਿਆ ਖੁਚਿਆ ਆਧਾਰ ਹੈ ਉਹਨੂੰ ਸੰਭਾਲਣ ਦੇ ਲਈ ਇਹ ਲੋਕਾਂ ਦੇ ਕੋਲ ਦੁਬਾਰਾ ਜਾਣ। ਇਲੈਕਸ਼ਨ ਲੋਕ ਸਭਾ ਦੀ ਸਿਰ ਤੇ ਆ ਰਹੀ ਹੈ, ਸੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰਨਾ ਹੈ। ਔਰ ਦੂਜੀ ਚੀਜ਼ ਇਹ ਹੈ, ਮੈਂ ਤੁਹਾਨੂੰ ਦੱਸਦਾ, ਪਿੱਛੇ ਇੱਕ ਵਾਰ ਜਦੋਂ ਟੌਹੜਾ ਸਾਹਿਬ ਜਿਉਂਦੇ ਹੁੰਦੇ ਸੀ ਉਦੋਂ ਉਹਨਾਂ ਨੇ ਇੱਕ ਵਾਰ ਕਿਹਾ ਸੀ, ਇੱਥੇ ਕਿਸੇ ਟੀਵੀ ਡਿਬੇਟਾਂ 'ਚੋਂ ਘੱਟੇ ਹੀ ਜਾਂਦੇ ਸੀ, ਇੱਕ ਵਾਰ ਉਹ ਗਏ ਤਾਂ ਉਹਨੇ ਕਿਹਾ ਕਿ ਸਿਆਸਤ ਕਿਸੇ ਟਾਈਮ ਸੇਵਾ ਹੁੰਦੀ ਸੀ, ਹੁਣ ਇਹ ਧੰਦਾ ਬਣ ਗਈ ਹੈ। ਤੇ ਹੁਣ ਜਿਹੜੇ ਧੰਦੇ ਦੇ ਵਿੱਚ ਬੰਦੇ ਨੇ ਉਹਨਾਂ ਨੇ ਤਾਂ ਭਾਈ ਕੁਛ ਨਾ ਕੁਛ ਤਾਂ ਕਰਨਾ ਹੀ ਹੈ। ਦੂਜੀ ਚੀਜ਼ ਇਹ ਹੈ ਕਿ ਅਕਾਲੀ ਦਲ ਦਾ ਬਾਕੀ ਪਾਰਟੀਆਂ ਤੋਂ ਥੋੜ੍ਹਾ ਡਿਫਰੈਂਸ ਇਹ ਹੈ ਵੀ ਇੱਕ ਤਾਂ ਇਹਦਾ ਬੇਸ ਕਿਸਾਨੀ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਰੂਰਲ ਪੇਂਡੂ ਆਧਾਰ ਸੀਗਾ।
ਪੰਥ ਦਾ ਤਾਂ ਚਲੋ ਨਾਂ ਹੈਗਾ ਹੀ ਹੈ ਕਿਉਂਕਿ ਸਿੱਖ ਮੈਜੋਰਟੀ ਸਟੇਟ ਹੈ ਇਹ, ਪਰ ਉਹਦੇ 'ਚ ਵੀ ਬਹੁਤ ਸਾਰੇ ਵਕਫੇ ਹੋਣ ਦੇ ਬਾਵਜੂਦ ਲਾਰਜਲੀ ਪੰਥਕ ਪਾਰਟੀ ਦੇ ਤੌਰ 'ਤੇ ਇਹਦਾ ਇੱਕ ਸਰੂਪ ਬਣਿਆ ਰਿਹਾ। ਜਦੋਂ ਕਿ 80 ਤੋਂ ਬਾਅਦ ਫਿਰ ਕਾਫੀ ਗੜਬੜਾਂ ਹੋਈਆਂ, ਤਾਂ ਦੁਬਾਰਾ ਜਦੋਂ ਇਹ ਸਰਗਰਮ ਹੋਏ ਇਲੈਕਟੋਰਲ ਪੋਲਿਟਿਕਸ ਦੇ ਵਿੱਚ, ਤਾਂ ਮੋਗਾ ਕਾਨਫਰੰਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਅਸੀਂ ਤਾਂ ਪੰਜਾਬੀ ਪਾਰਟੀ ਹਾਂ। ਉਹ 'ਚ ਸੁਖਬੀਰ ਸਿੰਘ ਬਾਦਲ ਦਾ ਮੁੱਖ ਰੋਲ ਸੀ ਔਰ ਉਹਦੇ 'ਚ ਬਹੁਤ ਸਾਰਾ ਇਹਨਾਂ ਨੇ ਚੇਂਜਸ ਲਿਆਂਦੀਆਂ, ਹੋਰ ਕਰਿਆ, ਯੂਥ ਨੂੰ ਅੱਗੇ ਲਿਆਂਦਾ, ਜਿਹੜਾ ਵੀ ਅਕਾਲੀ ਜਥੇਦਾਰ ਸੀ ਉਹਨਾਂ ਦੇ ਬੱਚਿਆਂ ਨੂੰ ਅੱਗੇ ਲਿਆਂਦਾ, ਬੱਸਾਂ ਦੇ ਰੂਟ, ਹੋਰ ਬਿਜ਼ਨਸ ਦੇ ਵਿੱਚ, ਮਤਲਬ ਅਕਾਲੀ ਦਲ ਦਾ ਜਿਹੜਾ ਹੁਣ ਦਾ ਕਰੈਕਟਰ ਹੈ ਉਹਨੂੰ ਬਦਲਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕਾਫੀ ਰੋਲ ਹੈ।
ਜੀ। ਜੀ।
ਉਹ ਕਿਉਂਕਿ ਉਹਦੇ 'ਚ ਜਿਹੜੇ ਵੱਡੇ ਬਾਦਲ ਸੀ ਸਾਹਿਬ ਸੀ, ਉਹ ਕਿਸੇ ਨਾ ਕਿਸੇ ਲੈਵਲ 'ਤੇ ਪੁਰਾਣਾ ਇੱਕ ਜਥੇਦਾਰੀ ਸਰਕਲ ਫੇਰ ਵੀ ਸੀਗਾ, ਉਹਨਾਂ ਕੋਲ ਇੱਕ ਈਡੀਅਮ ਵੀ ਸੀ ਗੱਲ ਕਰਨ ਦਾ। ਹੁਣ ਇਹਨਾਂ ਨੇ ਯੂਥ ਅਕਾਲੀ ਦਲ, SOI ਹੋਰ ਬਣਾਇਆ, ਪੁਰਾਣੇ ਲੀਡਰ ਬਹੁਤ ਘੱਟ ਨੇ, ਜਿਹਦੇ ਕਰਕੇ ਪੰਥਕ ਏਜੰਡਾ ਇਹਨਾਂ ਦੇ ਹੱਥਾਂ ਤੋਂ ਕਾਫੀ ਦੂਰ ਚਲਿਆ ਗਿਆ ਸੀ। ਪਰ ਜਿਹੜੇ ਸਾਧਨ ਨੇ, ਜਿਹੜਾ ਲੋਕਾਂ ਨੂੰ ਆਮ ਨੂੰ ਸਮਝ ਨਹੀਂ ਆਉਂਦੀ, ਗੁਰਦੁਆਰੇ ਨੇ, SGPC ਹੈ, ਇਨਕਮ ਦੇ ਹੋਰ ਸੋਰਸਸ ਨੇ, ਉਹ ਇਹਨਾਂ ਦੇ ਹੱਥ 'ਚ ਹੈਗੇ ਨੇ ਅਜੇ ਵੀ। ਇਸੇ ਕਰਕੇ ਆਰਗੇਨਾਈਜੇਸ਼ਨ 'ਤੇ ਵੀ ਕੰਟਰੋਲ ਹੈਗਾ, ਮਤਲਬ ਸਿਆਸੀ ਤੇ ਫਾਈਨੈਂਸ਼ੀਅਲ ਸਾਧਨਾਂ 'ਤੇ ਕਬਜ਼ਾ ਹੈ ਅਜੇ ਵੀ। ਅਕਾਲੀ ਦਲ ਦਾ ਕਹਿ ਲਓ, ਬਾਦਲ ਪਰਿਵਾਰ ਦਾ ਕਹਿ ਲਓ, ਇੱਕੋ ਹੀ ਗੱਲ ਹੈ ਉਹ।
ਜੀ।
ਸੋ ਹੁਣ ਇਹ ਦੁਬਾਰਾ ਰਿਵਾਈਵ ਕਰਨਾ ਚਾਹੁੰਦੇ ਨੇ, ਅਟਾਰੀ ਤੋਂ ਇਹ ਆਪਣਾ ਸ਼ੁਰੂ ਕਰ ਰਹੇ ਨੇ, ਹੋਕਾ ਦੇ ਰਹੇ ਨੇ ਕਿ ਪੰਜਾਬ ਬਚਾਓ, ਵੀ ਜਿਹੜੇ ਵਿਰੋਧੀ ਨੇ ਉਹ ਤਾਂ ਇਹ ਵੀ ਹੱਸ ਰਹੇ ਨੇ ਕਹਿ ਕੇ ਵੀ ਕੀ ਤੋਂ ਬਚਾਓ, ਆਖਰਕਾਰ ਤਾਂ ਇਹੀ ਲੋਕ ਨੇ ਜ਼ਿੰਮੇਵਾਰ।
ਜੀ।
ਜੇ ਤੁਸੀਂ ਗਿਣੋਗੇ ਕਿ ਭਾਈ ਜਿਹੜੀ ਚੇਂਜ ਆਈ ਹੈ, ਇਸ ਤਰ੍ਹਾਂ ਦੀ ਗਿਰਾਵਟ ਆਈ ਹੈ, ਪਰ ਉਹਦੇ ਪਿੱਛੇ ਜੇ ਤੁਸੀਂ ਥੋੜ੍ਹਾ ਹੋਰ ਬਰੀਕੀ 'ਚ ਜਾ ਕੇ ਦੇਖੋਗੇ ਤਾਂ ਇਹ ਹੈ ਕਿ ਜਿਹੜਾ ਕਾਰਪੋਰੇਟਾਈਜੇਸ਼ਨ ਜਾਂ ਮੈਕਨਾਈਜੇਸ਼ਨ ਜਾਂ ਕਮਰਸ਼ੀਅਲਾਈਜੇਸ਼ਨ ਜਾਂ ਉਹਨੂੰ ਇੰਡਸਟਰੀਅਲਾਈਜੇਸ਼ਨ ਕਹਿ ਲਓ, ਖੇਤੀ ਦੀ ਜਿਹੜੀ ਹੋਈ ਹੈ ਨਾ, ਉਹਨੇ ਪੰਜਾਬ ਦਾ ਰੰਗ ਰੂਪ ਬਦਲਤਾ ਹੈ। ਪੇਂਡੂ ਆਬਾਦੀ ਸ਼ਹਿਰਾਂ ਦੇ ਵਿੱਚ ਚਲੀ ਗਈ ਹੈ ਬਹੁਤ ਸਾਰੀ, ਪੜ੍ਹਿਆ ਲਿਖਿਆ ਯੂਥ ਬਾਹਰ ਚਲਿਆ ਗਿਆ, ਬਿਜ਼ਨਸ ਨਵੀਂ ਕਿਸਮ ਦੇ ਆ ਗਏ ਨੇ, ਐਗਰੋ ਬਿਜ਼ਨਸ ਆ ਗਏ ਨੇ, ਉਹਨਾਂ 'ਚ ਆੜ੍ਹਤੀਆਂ ਦੀ ਜਾਂ ਐਗਰੋ ਬਿਜ਼ਨਸ ਵਾਲਿਆਂ ਦੀ ਬੜੀ ਵੱਡੀ ਲੌਬੀ ਹੈ ਇੱਕ, ਚਾਹੇ ਉਹ ਇਨਸੈਕਟੀਸਾਈਡ ਪੈਸਟੀਸਾਈਡ ਵੇਚਣ ਵਾਲੇ ਖਰੀਦਣ ਵਾਲੇ ਹੋਣ, ਟਰਾਂਸਪੋਰਟਰਸ ਨੇ, ਮਤਲਬ ਇੱਕ ਬਿਲਕੁਲ ਇਹ ਜਿਹੜਾ ਪੰਜਾਬ 60s ਤੋਂ ਪਹਿਲਾਂ ਵਾਲਾ ਸੀ ਉਹ ਪੰਜਾਬ ਨਹੀਂ ਹੈ ਹੁਣ। ਉਹ ਅਕਾਲੀ ਦਲ ਦਾ ਜਿਹੜਾ ਹੈਰੀਟੇਜ ਹੈ ਜਾਂ ਕਹਿ ਲਓ ਪੁਰਾਣਾ ਵਿਰਸਾ ਹੈ ਸੰਘਰਸ਼ਾਂ ਦਾ, ਉਹ ਉਸ ਟਾਈਮ ਵਾਲਾ ਅਸਲ ਦੇ ਵਿੱਚ। ਸੋ ਉਹਨੂੰ ਇਹ ਰਿਵਾਈਵ ਕਰਨਾ ਚਾਹੁੰਦੇ ਨੇ, ਪਰ ਗੱਲ ਇਹ ਹੈ ਕਿ ਇਹਨਾਂ ਨੂੰ ਇੱਕ ਫਾਇਦਾ ਮੈਨੂੰ ਇਹ ਲੱਗਦਾ ਇਸ ਸਮੇਂ ਦੇ ਵਿੱਚ ਇਹ ਹੋਊਗਾ, ਇੱਕ ਤਾਂ ਇਲੈਕਸ਼ਨਾਂ ਸਿਰ 'ਤੇ ਆ ਗਈਆਂ ਨੇ, ਇੱਕ ਕੇਂਦਰ ਦੀ ਪਾਰਟੀ ਨਾਲ ਇਹਨਾਂ ਦਾ ਅੰਡਰਸਟੈਂਡਿੰਗ ਹੈਗੀ ਹੋਈ ਹੈਗੀ ਹੈ ਇੱਕ ਕਿਸਮ ਦੀ।
ਜੀ।
ਜਿਹੜਾ ਮਤਲਬ ਸਰਕਾਰ ਨੇ, ਜਿਹੜਾ ਆਮ ਆਦਮੀ ਪਾਰਟੀ ਨੇ ਆਪਣੇ ਆਪ ਨੂੰ ਬਿਲਕੁਲ ਆਈਸੋਲੇਟ ਕਰ ਲਿਆ ਲੋਕਾਂ ਤੋਂ। ਕਾਂਗਰਸ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਸੀ ਉਹ ਖੁਦ ਇੱਕ ਦੂਜੇ ਦੇ ਨਾਲ ਬਹੁਤ ਹੀ ਬੁਰੀ ਤਰ੍ਹਾਂ ਗੁੱਥਮ ਗੁੱਥਾ ਹੋ ਰਹੇ ਨੇ। ਉਹਦੇ 'ਚ ਇਹਨਾਂ ਨੂੰ ਸਪੇਸ ਮਿਲ ਸਕਦਾ ਜੇ ਇਹ ਸਿਆਣਪ ਨਾਲ ਚੱਲਣਗੇ ਤਾਂ। ਜਿਹੜਾ ਇਹ 43 ਮਤਲਬ ਵਿਧਾਨ ਸਭਾ ਹਲਕਿਆਂ ਦੇ ਵਿੱਚ ਇਹਨਾਂ ਨੇ ਯਾਤਰਾ ਦਾ ਰੱਖਿਆ ਹੈ, ਮੁਸ਼ਕਲਾਂ ਵੀ ਆਉਣਗੀਆਂ, ਪਰ ਉਹਦੇ 'ਚ ਦੋ ਤਿੰਨ ਚੀਜ਼ਾਂ ਹੋਣਗੀਆਂ। ਇੱਕ ਤਾਂ ਇਹ ਹੈ ਕਿ ਯਾਤਰਾ ਦਾ ਮਤਲਬ ਇਹ ਹੁੰਦਾ ਕਿ ਮੀਡੀਆ ਦਾ ਫੋਕਸ ਰਹੂਗਾ ਕਿਸੇ ਨਾ ਕਿਸੇ ਰੂਪ 'ਚ।
ਦੂਜੀ ਚੀਜ਼ ਇਹ ਹੈ ਕਿ ਰੁੱਸੇ ਹੋਏ ਲੋਕ ਨੇ ਜਿਹੜੇ, ਉਹਨੂੰ ਮਿਲਾ ਲੈਣਗੇ। ਤੀਜਾ ਹੈ ਕਿ ਜਿਹੜੇ ਇਹਦੇ ਆਪਣੇ ਵਰਕਰ ਜਾਂ ਲੋਕਲ ਲੀਡਰ ਨੇ, ਉਹਨਾਂ ਦੀ ਜਿਹੜੀ ਕਪੈਸਿਟੀ ਹੈ ਲੋਕਾਂ ਨੂੰ ਮੋਬਿਲਾਈਜ਼ ਕਰਨ ਦੀ, ਉਹ ਵੀ ਸਮਝ ਤੇ ਨਜ਼ਰ ਆ ਜਾਊਗੀ। ਸੋ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਇਹਨਾਂ ਕੋਲ ਕੋਈ ਇਹ ਨਹੀਂ ਕਿ ਮਤਲਬ ਇਹਨਾਂ ਕੋਲ ਰਸਤਾ ਨਹੀਂ ਸੀ ਕੋਈ। ਇਹ ਮੋਰਚਾ ਲਾਉਣ ਦੀ ਬਜਾਏ ਉਹ ਤੋਂ ਪਹਿਲਾ ਸਟੈਪ ਹੈ ਇਹ, ਜੇ ਚੰਗਾ ਰਿਸਪੌਂਸ ਮਿਲਿਆ ਮੋਰਚਾ ਵੀ ਲਾ ਲੈਣਗੇ। ਪਰ ਇਹ ਹੈ ਵੀ ਇੱਕ ਵਾਰ ਇਹ ਲੋਕ ਸੰਪਰਕ ਪ੍ਰੋਗਰਾਮ ਹੈ ਇੱਕ ਕਿਸਮ ਦਾ, ਉਹਦੇ 'ਚ ਬਾਕੀ ਉਹਨਾਂ ਨੇ ਜਿਹੜੀਆਂ ਲਿਸਟਾਂ ਬਣਾਈਆਂ ਨੇ ਕਿ ਹੋਕਾ ਦਿੱਤਾ ਹੈ ਕਿ ਜੀ ਨੌਜਵਾਨੀ, ਬੇਰੁਜ਼ਗਾਰੀ ਜਾਂ ਹੋਰ, ਉਹ ਤਾਂ ਲਗਭਗ ਇੱਕੋ ਤਰ੍ਹਾਂ ਦਾ ਹੀ ਹੁੰਦਾ ਸਾਰਿਆਂ ਦਾ, ਕਿ ਆਪੋਜੀਸ਼ਨ ਦੇ ਵਿੱਚ ਜਦੋਂ ਵੀ ਪਾਰਟੀ ਕੋਈ ਹੁੰਦੀ ਹੈ ਤਾਂ ਉਹ ਆਹੀ ਗੱਲਾਂ ਕਰਦੀ ਹੈ ਜਿਹੜੀਆਂ ਆਮ ਲੋਕਾਂ ਦੀਆਂ ਹੁੰਦੀਆਂ ਨੇ, ਉਹਨਾਂ ਦੇ ਦੁੱਖ ਤਕਲੀਫ।
ਜੀ,
ਤੇ ਜਦੋਂ ਸਰਕਾਰ ਦੇ ਵਿੱਚ ਆ ਜਾਂਦੀ ਹੈ ਫਿਰ ਉਹ ਕੰਮ ਦੂਜੇ ਆਪੋਜੀਸ਼ਨ ਵਾਲੇ ਕਰਨ ਆ ਜਾਂਦੇ ਨੇ, ਸਰਕਾਰ ਵਾਲੇ ਆਪਣੇ ਬਹਾਨੇ ਲਾਉਣ ਲੱਗ ਜਾਂਦੇ ਨੇ ਕਿ ਜੀ ਇਹ ਨਹੀਂ ਸਾਨੂੰ ਕਰਨ ਦੇ ਰਹੇ, ਆਹ ਨਹੀਂ ਕਰ ਰਿਹਾ, ਉਹ ਨਹੀਂ ਕਰ ਰਿਹਾ। ਪਰ ਮੇਰਾ ਖਿਆਲ ਹੈ ਕਿ ਇਹ ਦੇਖਣ ਵਾਲੀ ਹੋਊ, ਇਹ ਇਹਨਾਂ ਦਾ ਮਤਲਬ ਇੱਕ ਕਿਸਮ ਦਾ ਟੈਸਟ ਕੇਸ ਹੋਊਗਾ ਕਿ ਰਿਸਪੌਂਸ ਕਿੰਨਾ ਕੁ ਮਿਲਦਾ ਲੋਕਾਂ ਦਾ। ਔਰ ਉਹਦੇ 'ਚ ਡੈਫੀਨੇਟਲੀ ਮੇਰਾ ਖਿਆਲ ਹੈ ਵੀ ਜਿਹੜਾ ਉਹ ਦੌਰ ਸੀ ਇੱਕ ਕਿਸਮ ਦਾ ਕਿ ਜਦੋਂ ਬਿਲਕੁਲ ਹਾਰੇ ਸੀ, ਜਿਹੜੀ ਸੰਗਰੂਰ ਦੀ ਇਲੈਕਸ਼ਨ ਸੀ ਜਿਹ 'ਚ ਲੋਕ ਬਿਲਕੁਲ ਹੀ ਨਹੀਂ ਸੀ ਕਿਸੇ ਮਤਲਬ ਨੇੜੇ ਜਾ ਕੇ ਰਾਜੀ, ਮੇਰਾ ਖਿਆਲ ਉਹਦੇ ਨਾਲੋਂ ਸ਼ਾਇਦ ਗਰਾਊਂਡ ਰਿਐਲਿਟੀ ਬਦਲ ਚੁੱਕੀ ਹੈ। ਉਹ ਇਹਨਾਂ ਨੂੰ ਰਿਸਪੌਂਸ ਤੋਂ ਆਪਾਂ ਨੂੰ ਪਤਾ ਲੱਗ ਜਾਊਗਾ।
ਜੀ ਡਾਕਟਰ ਸਾਹਿਬ, ਜਿਹੜੀ ਸਿਆਸਤ ਮਤਲਬ ਕਿ ਅੱਜ ਹੋ ਰਹੀ ਹੈ, ਸਾਰੀ ਆਪੋਜੀਸ਼ਨਾਂ ਧਿਰਾਂ ਦੇਖ ਲਈਏ, ਰੂਲਿੰਗ ਧਿਰ ਦੀ ਆਪਾਂ ਦੇਖ ਲਈਏ, ਕਿ ਉਹ ਸਿਆਸਤ ਪੰਜਾਬ ਨੂੰ ਫਿੱਟ ਨਹੀਂ ਆ ਰਹੀ? ਕਿਉਂਕਿ ਸਾਰੀ ਹੀ ਸਿਆਸੀ ਧਿਰਾਂ ਤੋਂ ਡਾਕਟਰ ਸਾਹਿਬ ਲੋਕ ਨਾਰਾਜ਼ ਨੇ। ਠੀਕ ਹੈ, ਆਪਣੇ ਆਪਣੇ ਕੇਡਰ ਹੈਗੇ ਨੇ, ਪਰ ਵੱਡੇ ਤੌਰ ਦੇ ਉੱਪਰ ਇੱਕ ਮੈਜੋਰਟੀ ਹੈ ਜਿਹੜੀ ਉਹ ਹੁਣ ਸਿਆਸਤਾਂ ਤੋਂ ਇੱਕ ਵਕਫਾ ਉਹਨਾਂ ਨੇ ਬਣਾਇਆ ਹੋਇਆ, ਇੱਕ ਦੂਰੀ ਹੈ। ਉਹ ਭਾਵੇਂ ਕਿਸੇ ਵੀ ਪਾਰਟੀ ਦੇ ਹੋਣ। ਜਿਵੇਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਕਿ 92 ਸੀਟਾਂ ਦਿੱਤੀਆਂ, ਤਾਜ਼ੀ ਤਾਜ਼ੀ ਸਰਕਾਰ ਬਣੀ ਹੋਈ ਹੈ, ਪਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਖਲਾਅ ਦੀ ਸਥਿਤੀ ਹੈਗੀ ਹੈ, ਲੋਕ ਉਸ ਤਰੀਕੇ ਦੇ ਨਾਲ ਖੁਸ਼ ਨਹੀਂ। ਇੱਦਾਂ ਹੀ ਸ਼੍ਰੋਮਣੀ ਅਕਾਲੀ ਦਲ, ਠੀਕ ਹੈ, ਲੰਮਾ ਸਮਾਂ ਰਾਜ ਕੀਤਾ, ਹੁਣ ਤੁਸੀਂ ਦੇਖੋ ਕਿ 17 ਤੋਂ ਲਗਾਤਾਰ ਸੱਤਾ ਤੋਂ ਬਾਹਰ ਨੇ। ਇੱਦਾਂ ਹੀ ਕਾਂਗਰਸ ਹੈ, ਜਾਂ ਕਾਂਗਰਸ ਸੈਂਟਰ ਦੀ ਕਾਂਗਰਸ ਆਪਾਂ ਲਾ ਲਈਏ, ਕਿ ਕੀ ਜਿਹੜਾ ਅੱਜ ਦਾ ਇਹ ਮਾਡਰਨ ਟਾਈਮ ਹੈ, ਇਸ ਦੇ ਵਿੱਚ ਜਿਹੜੀ ਸਿਆਸਤ ਹੋ ਰਹੀ ਹੈ ਇਹ ਫਿੱਟ ਨਹੀਂ ਆ ਰਹੀ? ਲੋਕ ਡਾਕਟਰ ਸਾਹਿਬ ਦੂਰ ਕਿਉਂ ਹੋ ਰਹੇ ਨੇ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ, ਕਿਉਂ ਲੱਗਦਾ ਤੁਹਾਨੂੰ?
ਦੇਖੋ ਭੰਗੂ ਸਾਹਿਬ, ਇਹ ਹੈ ਕਿ ਦੋ ਤਿੰਨ ਚੀਜ਼ਾਂ ਇਹ 'ਚ ਸਮਝਣ ਵਾਲੀਆਂ ਨੇ। ਇੱਕ ਤਾਂ ਇਹ ਹੈ ਕਿ ਸਿਆਸਤ ਹੈ ਜਿਹੜੀ ਅਸਲ ਦੇ ਵਿੱਚ ਉਹਦਾ ਕੇਂਦਰੀਕਰਨ ਹੋ ਗਿਆ ਹੈ। ਪਾਰਟੀਆਂ ਨੂੰ ਛੱਡ ਲਓ ਤੁਸੀਂ, ਚਾਹੇ ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ ਜਾਂ ਕਾਂਗਰਸ ਹੈ ਜਾਂ ਅਕਾਲੀ ਦਲ ਹੈ, ਇਹਨਾਂ 'ਚ ਕੁਛ ਪਰਿਵਾਰਾਂ ਦਾ ਕਬਜ਼ਾ ਹੈ।
ਅਖੀਰ ਘੁੰਮ ਘੁਮਾ ਕੇ ਉਹੀ ਪੰਜਾਬ ਦੀ ਸਾਰੀ ਸਿਆਸਤ ਜੇ ਤੁਸੀਂ ਕੱਢੋਗੇ, ਮੇਰਾ ਖਿਆਲ ਹੈ 150 ਤੋਂ 200 ਫੈਮਿਲੀਜ਼ ਤੋਂ ਵੱਧ ਨਹੀਂ ਗਿਣਤੀ ਬਣਦੀ।
ਜੀ।
ਘੁੰਮ ਘੁਮਾ ਕੇ ਉਹੀ ਰਿਸ਼ਤੇਦਾਰ ਨੇ, ਉਹੀ ਸਾਰਾ ਕੁਛ ਨੇ। ਜਿਹੜਾ ਆਮ ਬੰਦਾ ਹੈ, ਜਿਹਨੇ ਨਵੇਂ ਨੇ ਕਿਸੇ ਨੇ ਵਿੱਚ ਸਿਆਸਤ ਦੇ ਵਿੱਚ ਆਉਣਾ ਹੈ, ਉਹਦੇ ਲਈ ਕੋਈ ਜਗ੍ਹਾ ਨਹੀਂ ਹੈ। ਇਹ ਬਿਲਕੁਲ ਪੋਲੀਟੀਕਲ ਕਲੋਜ਼ਰ ਅਸੀਂ ਇਹਨੂੰ ਕਹਿੰਦੇ ਹਾਂ ਕਿ ਇਹ ਬੰਦ ਹੋ ਗਿਆ ਰਸਤਾ। ਇਸ ਕਰਕੇ ਜਿਹੜੇ ਬੱਚੇ ਨਵੇਂ ਆਏ ਵੀ ਉਹ ਗੈਂਗਿਜ਼ਮ ਦੇ ਵਿੱਚ ਗਏ, ਮਤਲਬ ਉਹਨਾਂ ਕੋਲ ਕੋਈ ਸਾਧਨ ਨਹੀਂ ਹੈਗੇ। ਜਿੰਨੇ ਤੁਰੇ ਫਿਰ ਰਹੇ ਨੇ, ਭਾਨੇ ਸਿੱਧੂ ਤੋਂ ਲੈ ਕੇ, ਲੱਖੇ ਸਿਧਾਣੇ ਤੋਂ ਲੈ ਕੇ, ਜਿੰਨੇ ਵੀ ਸੀ ਇਸ ਤਰ੍ਹਾਂ ਦੇ ਆਪਣੇ ਸਾਹਮਣੇ ਯੂਥ ਜਿਹੜਾ ਆਇਆ, ਜਿਨ੍ਹਾਂ ਨੇ ਛੋਟੇ ਮੋਟੇ ਆਪਣੇ IT cell ਜਾਂ ਹੋਰ ਬਣਾ ਬਣੂ ਕੇ ਕੋਸ਼ਿਸ਼ ਕਰੀ, ਜਾਂ ਕੁਛ ਸਾਡੇ ਕੋਲ ਸਿੰਗਰ ਨੇ ਉਸ ਤਰ੍ਹਾਂ ਦੇ, ਜਾਂ ਕੋਈ ਪਲੇਅਰ ਹੋ ਸਕਦਾ ਪਪੂਲਰ, ਜਾਂ ਕਿਸੇ ਇਲਾਕੇ 'ਚ ਕੋਈ ਛੋਟਾ ਮੋਟਾ ਹੋ ਸਕਦਾ, ਪਰ ਉਹਨਾਂ ਦਾ ਕੋਈ ਖਾਸ ਬੇਸ ਨਹੀਂ ਹੈ। ਮਤਲਬ ਮੋਨੋਪੋਲਾਈਜ਼ ਹੋਈ ਹੋਈ ਸਿਆਸਤ ਹੈ, ਔਰ ਉਹ ਸਾਰੇ ਸਿਆਸੀ ਪਾਰਟੀਆਂ ਦੀਆਂ ਜਿਹੜੀਆਂ ਉਹ ਫੈਮਿਲੀਜ਼ ਨੇ, ਉਹ ਇੱਕ ਦੂਜੇ ਨਾਲ ਇਨ ਟੱਚ ਨੇ। ਇਹ ਇੰਡੀਆ ਲੈਵਲ 'ਤੇ ਵੀ ਇਹੀ ਹੈ, ਇੱਥੇ ਵੀ ਇਹੀ ਹੈ। ਕਾਂਗਰਸ ਦੇ ਵਿੱਚੋਂ ਵੀ ਹੁਣ ਜੋ ਮਰਜ਼ੀ ਆਪਾਂ ਕਹੀ ਜਾਈਏ, BJP ਦੇ ਵਿੱਚ ਕਾਂਗਰਸ ਚੋਂ ਹੀ ਤਾਂ ਗਏ ਨੇ, ਉਹੀ ਪਰਿਵਾਰ ਨੇ ਉਹ। ਜੇ ਤੁਸੀਂ ਦੇਖੋਗੇ, ਜਦੋਂ CM ਜਾਂ ਮੰਤਰੀ ਸ਼ੰਤਰੀ ਕੱਢੋਗੇ, ਸਾਰੀਆਂ ਸਟੇਟਾਂ 'ਚ ਨਿਗਾਹ ਮਾਰ ਕੇ ਦੇਖੋਗੇ ਨਾ, ਤਾਂ ਇਹ ਇੱਕ ਕਿਸਮ ਦਾ ਜਿਹਨੂੰ ਆਪਾਂ ਫਿਊਡਲਿਜ਼ਮ ਕਹਿ ਲਓ, ਫੈਮਿਲੀ ਸਟਰਕਚਰ ਕਹਿ ਲਓ, ਪਰਿਵਾਰਵਾਦ ਕਹਿ ਲਓ, ਜੋ ਮਰਜ਼ੀ ਕਹਿ ਲਓ ਇਹਨੂੰ।
ਜੀ।
ਹੁਣ BJP ਸਭ ਤੋਂ ਵੱਧ ਪਰਿਵਾਰਵਾਦ ਦਾ ਨਹਿਰੂ ਗਾਂਧੀ ਦੇ ਉੱਪਰ ਲਾਉਂਦੀ ਹੈ ਔਰ ਸੱਚਾ ਲਾਉਂਦੀ ਹੈ, ਪਰ ਉਹਨਾਂ ਦੇ ਆਪਣੇ ਦੇਖੋ ਨਾ ਤੁਸੀਂ, ਉਹਨਾਂ ਦੇ ਆਪਣੇ ਬੱਚੇ ਸਭ ਸੈੱਟ ਕੀਤੇ ਹੋਏ ਨੇ ਉਹਨਾਂ ਨੇ, ਕੋਈ ਦੂਜੀ ਤੀਜੀ ਜਨਰੇਸ਼ਨ ਆ ਗਈ ਹੈ। ਸੋ ਇਹ ਫੈਮਿਲੀ ਬਿਜ਼ਨਸ ਬਣ ਗਿਆ ਇੱਕ ਕਿਸਮ ਦਾ ਜਿਹੜੀ ਸਿਆਸਤ ਹੈ। ਦੂਜੀ ਚੀਜ਼ ਇਹ ਹੈ ਕਿ ਜਿਹੜੀ ਸਮਝਣ ਵਾਲੀ ਗੱਲ ਇਹ ਹੈ ਕਿ ਆਮ ਬੰਦਾ ਜਿਹੜਾ, ਉਹਨੂੰ ਇਹ ਲੱਗਣ ਲੱਗ ਗਿਆ ਕਿ ਸਾਡੇ ਕਰਨ ਨਾਲ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਆਪਾਂ ਦੇਖਿਆ ਕਿਸਾਨਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ, ਜਿਹੜੇ ਉਹ ਮੋਰਚਿਆਂ ਵੱਲ ਜਾਂਦੇ ਨੇ, ਉਹ ਸਿਆਸੀ ਉਹਨਾਂ ਤੋਂ ਜਦੋਂ ਪਰੇ ਰਹਿੰਦੇ ਨੇ ਤਾਂ ਉਹਨਾਂ ਨੂੰ ਰਿਸਪੌਂਸ ਜ਼ਿਆਦਾ ਮਿਲਦਾ। ਕਿਸਾਨ ਮੋਰਚੇ ਦੇ ਵਿੱਚ ਜੇ ਸਿਆਸੀ ਪਾਰਟੀਆਂ ਨੂੰ ਉਹ ਸ਼ਾਮਲ ਕਰ ਲੈਂਦੇ ਤਾਂ ਇਹ ਰਿਸਪੌਂਸ ਨਹੀਂ ਸੀ ਮਿਲਣਾ। ਸੋ ਇਲੈਕਟੋਰਲ ਪੋਲਿਟਿਕਸ ਹੈ ਜਿਹੜੀ, ਉਹਦੇ ਤੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ ਕਿ ਜਿਹੜਾ ਜਿੱਤ ਗਿਆ ਇੱਕ ਵਾਰੀ ਝੂਠ ਸੱਚ ਮਾਰ ਕੇ, ਗੱਪਾਂ ਗੁੱਪਾਂ ਮਾਰ ਕੇ, ਉਹਨੇ ਸਾਧਨਾਂ ਤੇ ਕਬਜ਼ਾ ਕਰ ਲੈਣਾ, ਸਾਡਾ ਕੋਈ ਕੰਮ ਨਹੀਂ ਬਣਨਾ। ਅਰੇ ਮੈਂ ਸਮਝਦਾ, ਮੈਂ ਵਾਰ-ਵਾਰ ਹਰ ਡਿਸਕਸ਼ਨ 'ਚ ਹੀ ਕਹਿਣਾ ਕਿ ਬਹੁਤ ਖਤਰਨਾਕ ਗੱਲ ਹੈ। ਜਦੋਂ ਆਮ ਬੰਦੇ ਨੂੰ ਇਹ ਲੱਗਣ ਲੱਗ ਜਾਵੇ ਕਿ ਮੇਰੇ ਕਰਿਆਂ ਕੁਛ ਨਹੀਂ ਹੋਣਾ, ਇਸ ਰਸਤੇ ਤੇ ਚੱਲ ਕੇ ਕੁਛ ਨਹੀਂ ਹੋਣਾ, ਉਹ ਨਵੇਂ ਰਸਤੇ ਲੱਭਣ ਲੱਗ ਜਾਂਦੇ ਨੇ। ਔਰ ਉਹਨੂੰ ਕੋਈ ਵਿਦੇਸ਼ੀ ਸ਼ਕਤੀਆਂ ਵੀ ਯੂਜ਼ ਕਰ ਸਕਦੀਆਂ ਨੇ, ਉਹਨੂੰ ਕੋਈ ਵੀ ਯੂਜ਼ ਕਰ ਸਕਦਾ, ਉਹ ਆਊਟ ਆਫ ਬਾਕਸ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕਰਨਗੇ।
ਜੀ।
ਕਿਸਾਨ ਮੋਰਚਾ ਇਸੇ ਦਾ ਹੀ ਇੱਕ ਐਕਸਪੈਰੀਮੈਂਟ ਸੀਗਾ।
ਜੀ।
ਜੇ ਕਿਤੇ ਇਸ ਤਰ੍ਹਾਂ ਹੋ ਗਿਆ ਕਿ ਲੋਕ ਸਿਆਸੀ ਪਾਰਟੀਆਂ ਇੰਨੀਆਂ ਬਦਜ਼ਨ ਜਿਵੇਂ ਹੋ ਰਹੀਆਂ ਨੇ ਜਾਂ ਸਿਆਸੀ ਲੀਡਰ ਇੰਨੇ ਬਦਜ਼ਨ ਹੋ ਰਹੇ ਨੇ, ਜੇ ਉਹਨਾਂ ਤੋਂ ਬਿਲਕੁਲ ਹੀ ਵਿਸ਼ਵਾਸ ਉੱਠ ਗਿਆ ਤਾਂ ਉਹ ਇੱਕ ਨਵਾਂ ਸਿਸਟਮ ਤਲਾਸ਼ਣ ਲੱਗ ਜਾਂਦੇ ਨੇ ਲੋਕ।
ਪਰ ਉਹ ਮੈਂ ਸਮਝਦਾ ਵੀ ਪ੍ਰੈਜ਼ੈਂਟ ਸਿਸਟਮ ਦੇ ਲਈ ਬੜੀ ਖਤਰਨਾਕ ਗੱਲ ਹੈ ਉਹ। ਪਰ ਇਸੇ ਕਰਕੇ ਹੈ ਕਿ ਥੋੜ੍ਹਾ ਜਿਹਾ ਸਪੇਸ ਰੱਖਣਾ ਚਾਹੀਦਾ ਹੁੰਦਾ ਹੈ। ਬੀਜੇਪੀ ਬਿਲਕੁਲ ਨਹੀਂ ਰੱਖ ਰਹੀ ਹੁਣ, ਮੰਨ ਲਓ ਕੁਛ ਕੁ ਹਿੱਸਿਆਂ ਦੇ ਲਈ ਬਿਲਕੁਲ ਕਲੋਜ਼ਡ ਹੈ। ਚਾਹੇ J&K ਦਾ ਵੀ ਆਪਾਂ ਐਗਜ਼ਾਮਪਲ ਦੇਖੀਏ, ਮਿਨੋਰਟੀਜ਼ ਦੀ ਵੀ ਦੇਖ ਰਹੇ ਹਾਂ, ਸਿੱਖਾਂ ਲਈ ਵੀ ਇੱਕ ਮੁਸ਼ਕਿਲ ਬਣਦੀ ਜਾ ਰਹੀ ਹੈ ਉਸ ਹਿਸਾਬ ਦੇ ਨਾਲ ਕਿ ਮਤਲਬ ਜਿਹੜੀ ਮਿਨੋਰਟੀ ਹੋਣ ਦੇ ਨਾਤੇ ਉਹਨਾਂ ਨਾਲ ਜਿਹੜੇ ਧੱਕੇ ਹੋਣਗੇ, ਜੇ ਉਹਨੂੰ ਅਕਾਲੀ ਦਲ ਚੱਕਦਾ, ਅਕਾਲੀ ਦਲ ਪਹਿਲਾਂ ਤੋਂ ਨਹੀਂ ਚੱਕਦਾ ਰਿਹਾ, ਅਕਾਲੀ ਦਲ ਬੇਸਿਕਲੀ ਪੰਜਾਬ ਦੇ ਮਸਲੇ, ਫੈਡਰਲਿਜ਼ਮ ਦੇ ਮਸਲੇ ਇਹ ਚੱਕਦਾ ਰਿਹਾ। ਅਕਾਲੀ ਉਸ ਤਰ੍ਹਾਂ ਕਮਿਊਨਲ ਪੋਲੀਟਿਕਸ ਨਹੀਂ ਕਰਦੇ ਰਹੇ ਜਿਸ ਤਰੀਕੇ ਦੇ ਨਾਲ RSS ਵਗੈਰਾ ਕਰਦੀ ਹੈ।
ਜੀ।
ਹਾਲਾਂਕਿ ਯੂਜ਼ ਕਰਦੇ ਰਹੇ ਨੇ ਉਸ ਚੀਜ਼ ਨੂੰ ਇਹ ਥੋੜ੍ਹਾ ਬਹੁਤ, ਪਰ ਹੁਣ ਮੇਰਾ ਖਿਆਲ ਹੈ ਵੀ ਉਹ ਸਪੇਸ ਘਟਦਾ ਜਾ ਰਿਹਾ ਹੈ। ਪਰ ਇਹ ਜਿਹੜੀ ਸਿਚੁਏਸ਼ਨ ਹੈ, ਚਾਹੇ ਉਹ ਦਿੱਲੀ ਗੁਰਦੁਆਰਾ ਕਮੇਟੀ ਦੀ ਦੇਖ ਲਓ ਤੁਸੀਂ, ਹਰਿਆਣਾ ਗੁਰਦੁਆਰਾ ਕਮੇਟੀ ਦੀ ਦੇਖ ਲਓ, ਜਿਹੜੇ ਇਹਦੇ ਸਾਧਨ ਨੇ ਉਹਨਾਂ ਦੇ ਉੱਪਰ ਇਨਡਾਇਰੈਕਟਲੀ ਹੋਰ ਤਰੀਕੇ ਦੀਆਂ ਜਿਹੜੀਆਂ ਸ਼ਕਤੀਆਂ ਨੇ ਉਹਨਾਂ ਦਾ ਕਬਜ਼ਾ ਕਰਵਾਇਆ ਜਾ ਰਿਹਾ ਹੈ। ਇਸ ਗੱਲ ਦੇ ਵਿੱਚ ਇਹ ਮੇਰਾ ਖਿਆਲ ਹੈ ਵੀ ਸਿੱਖਾਂ ਨੂੰ ਵੀ ਐਡਰੈਸ ਕਰ ਰਹੇ ਨੇ, ਇਹਨਾਂ ਨੂੰ ਵੀ ਲੱਗ ਰਹੀ ਹੈ ਇਹ ਗੱਲ। ਸੋ ਜੇ ਨਾ ਵੀ ਇਹ ਕਰਨਾ ਚਾਹਣ ਤਾਂ ਇਹਨਾਂ ਨੂੰ ਪੁਸ਼ ਕੀਤਾ ਜਾਊਗਾ ਉਸ ਤਰ੍ਹਾਂ ਦੀ ਸਿਆਸਤ ਦੇ ਲਈ, ਤਾਂ ਕਿ ਉਹਦਾ ਬੈਨੀਫਿਟ ਜਿਹੜਾ ਹੈ ਬਾਕੀ ਹਿੰਦੂ ਵੋਟ ਤੋਂ ਲਿਆ ਜਾ ਸਕੇ।
ਜੀ।
ਪਰ ਇਹ ਹੈ ਕਿ ਇਹਨਾਂ ਕੋਲ ਇਹ ਉਹਦੇ ਚੋਂ ਨਿਕਲਣਾ ਚਾਹੁੰਦੇ ਨੇ, ਸਗੋਂ ਇਹ ਉਸ 'ਚ ਨਹੀਂ ਫਸਣਾ ਚਾਹੁੰਦੇ ਉਸ ਤਰੀਕੇ ਦੇ ਨਾਲ। ਸਿਮਰਨਜੀਤ ਮਾਨ ਦੀ ਜਿਹੜੀ ਵਿਕਟਰੀ ਸੀ ਉਹ ਵੀ ਇਸੇ ਦਾ ਹਿੱਸਾ ਸੀ ਇੱਕ ਕਿਸਮ ਦਾ, ਕਿ ਉਹਨੂੰ ਰਿਸਪੌਂਸ ਮਿਲਿਆ, ਇਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਵੀ ਚੱਕੀ ਪਰ ਨਹੀਂ ਕਰ ਸਕੇ ਇਹ। ਸੋ ਇਹ ਆਪਣੇ ਆਪ 'ਚ ਪੰਜਾਬ ਦੇ ਵਿੱਚ ਬੜੀ ਕੰਪਲੈਕਸ ਚੀਜ਼ ਹੈ। ਔਰ ਪੰਜਾਬ ਦੇ ਵਿੱਚ ਦੇਖੋ ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ, ਬੀਜੇਪੀ ਨੂੰ ਜੇ ਅਕਾਲੀ ਦਲ ਦੇ ਖਾਤੇ 'ਚ ਰੱਖ ਲਈ ਤਾਂ ਚੌਥੀ ਧਿਰ ਇੱਕ ਹੋਰ ਹੈ ਜਿਹੜੀ ਕਿਸਾਨਾਂ ਦੀ ਧਿਰ ਹੈ।
ਜੀ।
ਲੋਕ ਫੇਰ ਉਹਨਾਂ ਵੱਲ ਨੂੰ ਜਾ ਰਹੇ ਨੇ। ਔਰ ਮੈਨੂੰ ਇਹ ਲੱਗ ਰਿਹਾ ਵੀ ਪੰਜਾਬ ਦਾ ਜਿਹੜਾ ਸਮਾਜ ਹੈ ਇਹ ਅਜੇ ਵੀ ਉਸੇ ਹੀ ਫਰਮੈਂਟੇਸ਼ਨ ਦੇ ਦੌਰ 'ਚ ਹੈ, ਇਹ ਟਿਕਾ ਨਹੀਂ ਹੋਇਆ ਇੱਥੇ। ਇਹ ਠੀਕ ਹੈ ਸਰਕਾਰ ਬਣ ਗਈ, 92 MLA ਆ ਗਏ, ਪਰ ਸਟੇਬਿਲਿਟੀ ਨਹੀਂ ਹੈ ਸਰਕਾਰ 'ਚ ਵੀ, ਕੋਈ ਸਟੇਬਿਲਿਟੀ ਨਹੀਂ ਹੈ, ਆਪਾਂ ਨੂੰ ਦਿਖ ਰਹੀ ਹੈ ਚੀਜ਼ ਇਹ ਜਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ। ਸੋ ਇਹ ਇੱਕ ਵੱਡੀ ਚੇਂਜ ਵੱਲ ਨੂੰ ਮਤਲਬ ਨਾ ਲੋਕਾਂ ਦੇ ਅੰਦਰ ਜਿਹੜੀ ਬੇਚੈਨੀ ਹੈ ਜਿਹੜੀ ਧੱਕ ਰਹੀ ਹੈ ਉਹਨਾਂ ਨੂੰ, ਪਰ ਅਲਟਰਨੇਟਿਵ ਕੋਈ ਉਹਨਾਂ ਨੂੰ ਅਜੇ ਨਹੀਂ ਮਿਲ ਰਿਹਾ, ਉਹਨਾਂ ਨੂੰ ਇਹ ਕਲੀਅਰਲੀ ਨਹੀਂ ਦਿਖ ਰਿਹਾ ਕਿ ਉਹ ਕੀ ਕਰਨ। ਜਿਵੇਂ ਪਹਿਲਾਂ ਕਾਮਰੇਡਾਂ ਦਾ ਹੁੰਦਾ ਸੀ ਵੀ ਇਨਕਲਾਬ ਕਰ ਦਿਓ, ਜਾਂ ਇੱਕ ਧਿਰ ਦਾ ਸੀ ਵੀ ਖਾਲਿਸਤਾਨ ਲੈ ਆਓ ਜੀ, ਸਾਰਿਆਂ ਮਸਲਿਆਂ ਦਾ ਹੱਲ ਹੋ ਜਾਊ, ਇਸ ਤਰ੍ਹਾਂ ਦਾ ਕੋਈ ਹੱਲ ਨਹੀਂ ਜੱਚ ਰਿਹਾ। ਕਿਸਾਨ ਉਸ ਤਰ੍ਹਾਂ ਦਾ ਮਾਡਲ ਪੇਸ਼ ਨਹੀਂ ਕਰ ਸਕੇ ਕਿਉਂਕਿ ਉਹ ਖੁਦ ਫਟ ਗਏ ਆਪਸ ਦੇ ਵਿੱਚ। ਜੇ ਉਹ ਥੋੜ੍ਹੀ ਬਹੁਤ ਕੋਈ ਬੈਟਰ ਗਵਰਨੈਂਸ ਦਾ ਜਾਂ ਕਹਿ ਲਓ ਪਾਰਟੀਸਪੇਟਰੀ ਡੈਮੋਕ੍ਰੇਸੀ ਦਾ ਕੋਈ ਮਾਡਲ ਦੇ ਸਕਦੇ ਹੁੰਦੇ, ਭਾਈਚਾਰਕ ਕਿਸਮ ਦੀ ਸਿਆਸਤ ਦਾ, ਤਾਂ ਹੋ ਸਕਦਾ ਸੀ। ਸੋ ਹੁਣ ਚਾਂਸ ਇਹ ਹੈ ਵੀ ਲਾਹ ਪਾ ਕੇ ਕੁਛ ਹਿੱਸਾ ਜ਼ਰੂਰ ਮੈਨੂੰ ਲੱਗਦਾ ਵੀ ਅਕਾਲੀਆਂ ਵੱਲ ਨੂੰ ਮੁੜ ਜਾਊਗਾ ਦੁਬਾਰਾ। ਜੇ ਇਹ ਯਾਤਰਾ ਠੀਕ ਤਰ੍ਹਾਂ ਆਰਗੇਨਾਈਜ਼ ਕਰ ਗਏ ਤਾਂ ਇਹ ਥੋੜ੍ਹਾ ਜਿਹਾ ਸਪੇਸ ਹੋਰ ਕਵਰ ਕਰ ਜਾਣਗੇ।
ਜੀ ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਦੱਸਿਓ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੈ।
17 ਤੋਂ ਲੈ ਕੇ ਅੱਜ ਆਪਾਂ 24 ਦੇ ਵਿੱਚ ਬੈਠੇ ਗੱਲ ਕਰ ਰਹੇ ਹਾਂ, ਦੋ ਟਰਮਾਂ ਹੋ ਗਈਆਂ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੈ। ਡਾਕਟਰ ਸਾਹਿਬ, ਕੀ ਜੇ ਸੱਤਾ ਦੇ ਵਿੱਚ ਆ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ, ਕੀ ਉਦੋਂ ਵੀ ਇਹੋ ਹੀ ਰਣਨੀਤੀ ਇਹਨਾਂ ਨੂੰ ਰੱਖਣੀ ਹੋਊਗੀ ਜੇਕਰ ਸਟੇਬਿਲਿਟੀ ਚਾਹੁੰਦੇ ਆ ਇਹ, ਜਾਂ ਫਿਰ ਸੱਤਾ ਦੇ ਵਿੱਚ ਆਉਂਦਿਆਂ ਹੀ ਮਤਲਬ ਕਿ ਆਪਣੇ ਏਜੰਡੇ ਤੋਂ ਪਾਸੇ ਹੋ ਜਾਂਦੇ ਨੇ? ਜਦੋਂ ਫਿਰ ਸੱਤਾ ਤੋਂ ਮਤਲਬ ਕਿ ਸੱਤਾ ਦੇ ਵਿੱਚ ਆਉਂਦੇ ਨੇ ਉਦੋਂ ਏਜੰਡੇ ਤੋਂ ਪਾਸੇ ਹੋ ਜਾਂਦੇ ਨੇ, ਜਦੋਂ ਕੋਈ ਉੱਦਾਂ ਦੀ ਗੱਲ ਬਣਦੀ ਹੈ ਤੇ ਉਦੋਂ ਫਿਰ ਆਪਾਂ ਨੂੰ ਮੋਰਚੇ, ਧਰਨੇ <clears throat> ਸਭ ਕੁਛ ਯਾਦ ਆ ਜਾਂਦਾ। ਕੀ ਜਾਂ ਫਿਰ ਜੋ ਸਿਧਾਂਤ ਹੈ ਸ਼੍ਰੋਮਣੀ ਅਕਾਲੀ ਦਲ ਦਾ, ਜਿਸ ਸਿਧਾਂਤ ਤੋਂ ਇੱਕ ਬੁੱਧੀਜੀਵੀ ਵਰਗ ਕਹਿੰਦਾ ਕਿ ਇਸ ਸਿਧਾਂਤ ਤੋਂ ਆਪਣੇ ਤੋਂ ਸ਼੍ਰੋਮਣੀ ਅਕਾਲੀ ਦਲ ਥਿੜਕ ਚੁੱਕਿਆ, ਉਸ ਕਰਕੇ ਅੱਜ ਦਰ ਦਰ ਦੀਆਂ ਠੋਕਰਾਂ ਖਾਣੀ ਪੈ ਰਹੀਆਂ ਨੇ। ਕੀ ਉਹ ਸਿਧਾਂਤ ਜਦੋਂ ਸੱਤਾ ਤੋਂ ਬਾਹਰ ਚਲੇ ਜਾਂਦੇ ਆ ਉਦੋਂ ਉਹਨੂੰ ਆਪਾਂ ਪ੍ਰਮੁੱਖ ਰੱਖ ਲੈਂਦੇ ਹਾਂ, ਜਦੋਂ ਆਪਾਂ ਨੂੰ ਸੱਤਾ ਮਿਲ ਜਾਂਦੀ ਹੈ ਫਿਰ ਆਪਾਂ ਆਪਣਾ ਜਿਹੜਾ ਸਾਡਾ ਮੈਨੀਫੈਸਟੋ ਹੈ ਸ਼੍ਰੋਮਣੀ ਅਕਾਲੀ ਦਲ ਦਾ, ਜਾਂ ਕਹਿ ਲਓ ਕਿ ਅਸੂਲ ਹੈ, ਕੁਛ ਵੀ ਕਹਿ ਸਕਦੇ ਹਾਂ ਆਪਾਂ ਉਸ ਚੀਜ਼ ਨੂੰ, ਕਿ ਫਿਰ ਉਹ ਚੀਜ਼ਾਂ ਆਪਾਂ ਨੂੰ ਯਾਦ ਆ ਜਾਂਦੀਆਂ ਨੇ, ਇਹ ਵੀ ਇੱਕ ਲੋਸ ਦਾ ਕਾਰਨ ਹੈ।
ਦੇਖੋ ਭੰਗੂ ਸਾਹਿਬ, ਇਹ ਸੈਮੀਨਾਰਾਂ 'ਚ ਕਰਨ ਵਾਲੀਆਂ ਗੱਲਾਂ ਜਾਂ ਭਾਸ਼ਣ ਕਰਨ ਵਾਲੇ ਹੋਰ ਗੱਲ ਹੁੰਦੀ ਹੈ। ਜੇ ਆਪਾਂ ਸੱਚੀ ਗੱਲ ਦੇਖੀਏ ਤਾਂ ਸਿਆਸੀ ਪਾਰਟੀਆਂ ਦਾ ਮਕਸਦ ਸੱਤਾ ਪ੍ਰਾਪਤੀ ਹੁੰਦੀ ਹੈ। ਉਹ ਸੱਤਾ ਪ੍ਰਾਪਤੀ ਕਿਹੜੇ ਸੈਕਸ਼ਨ ਨੂੰ ਲਾਰੇ ਲਾ ਕੇ, ਕਿਹੜੇ ਲਾਰੇ ਲਾ ਕੇ, ਕਿਹੜੇ ਵਾਅਦੇ ਕਰਕੇ ਮਿਲ ਸਕਦੀ ਹੈ ਜਾਂ ਕਿਹਦੇ 'ਚ ਪੱਕਾ ਬੇਸ ਬਣਾ ਕੇ ਮਿਲ ਸਕਦੀ ਹੈ, ਉਹ ਇੱਕ ਵੱਖਰੀ ਚੀਜ਼ ਹੈ। ਕਿਸੇ ਦਾ ਪੇਂਡੂ ਆਧਾਰ ਹੁੰਦਾ, ਕਿਸੇ ਦਾ ਸ਼ਹਿਰੀ ਆਧਾਰ ਹੈ, ਕਿਸੇ ਦਾ ਇੱਕ ਕਮਿਊਨਿਟੀ 'ਚ ਹੋ ਸਕਦਾ, ਕਿਸੇ ਦਾ ਇੱਕ ਰੀਜਨ 'ਚ ਹੋ ਸਕਦਾ। ਅਲਟੀਮੇਟ ਮਕਸਦ ਸੱਤਾ ਪ੍ਰਾਪਤੀ ਹੈ ਅਤੇ ਉਹਨੂੰ ਮੇਨਟੇਨ ਕਰਕੇ ਰੱਖਣਾ ਹੈ। ਮਤਲਬ ਇਹਦੇ ਬਾਰੇ ਜੇ ਕੋਈ ਕਹੇ ਵੀ ਸਾਡਾ ਇਹ ਮਕਸਦ ਨਹੀਂ ਹੈ, ਇਹ ਤਾਂ ਬੇਵਕੂਫਾਂ ਵਾਲੀ ਗੱਲ ਹੋਊਗੀ। ਸੋ ਅਕਾਲੀ ਦਲ ਦਾ ਇਹੀ ਬੇਸ ਹੈ। ਇਹ ਬੇਸਿਕਲੀ ਸਰਮਾਏਦਾਰ ਜਿਹੜੇ ਆਪਣੇ ਜ਼ਿਮੀਂਦਾਰ ਨੇ ਤਕੜੇ, ਉਹਨਾਂ ਦੀ ਪਾਰਟੀ ਹੈ। ਮਤਲਬ ਉਹ 'ਚ ਠੇਕੇਦਾਰ, ਟਰਾਂਸਪੋਰਟਰ, ਹੋਰ ਸਾਰੇ ਨੇ। ਜਦ ਵੀ ਇਹ ਸੱਤਾ 'ਚ ਆਉਣਗੇ, ਇਹਨਾਂ ਨੂੰ ਡਿਪੈਂਡ ਕਾਰਪੋਰੇਟ ਵਰਲਡ 'ਤੇ ਹੀ ਕਰਨਾ ਪੈਣਾ। ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ ਉਹ ਕਾਰਪੋਰੇਟ ਹੈ। ਉਹ ਚਾਹੇ ਸੈਂਟਰ ਦੀ ਸਰਕਾਰ ਹੋਵੇ ਚਾਹੇ ਇੱਥੇ ਦੀ ਹੋਵੇ, ਉਹ ਜਿੰਨਾ ਮਰਜ਼ੀ ਕਿਸਾਨੀ ਦੀਆਂ ਇਹ ਗੱਲਾਂ ਕਰੀ ਜਾਣ, ਮਤਲਬ ਬੇਸਿਕਲੀ ਇਹਨਾਂ ਨੂੰ ਉਸ ਤਰ੍ਹਾਂ ਦਾ ਕਿਸਾਨੀ ਮਾਡਲ ਜਿਹੜਾ ਹੈ ਇੰਡਸਟਰੀਅਲ ਜਿਹਨੂੰ ਐਗਰੀਕਲਚਰ ਕਹਿੰਦੇ ਨੇ, ਉਹੀ ਲਿਆਉਣਾ ਪਊਗਾ। ਉਸੇ 'ਚ ਕਰਨਾ ਪਊ। ਜੇ ਅਸੀਂ ਇਨਵੈਸਟਮੈਂਟ ਲਿਆਵਾਂਗੇ ਫਿਰ ਰੁਜ਼ਗਾਰ ਮਿਲੂਗਾ। ਕਦੇ ਇਨਵੈਸਟਮੈਂਟ ਨਾਲ ਰੁਜ਼ਗਾਰ ਨਹੀਂ ਮਿਲਿਆ, ਐਵੇਂ ਇਹ ਬਕਵਾਸ ਗੱਲਾਂ ਨੇ। ਸਾਡੇ ਇੱਥੋਂ ਜਿਹੜੇ ਇੰਡਸਟਰੀਲਿਸਟ ਸੀ ਉਹ ਸਗੋਂ ਛੱਡ ਕੇ ਬਾਹਰ ਚਲੇ ਗਏ ਨੇ। ਸੋ ਇਹ ਬੇਸਿਕਲੀ ਇਹਨਾਂ ਕੋਲ ਕੋਈ ਬਹੁਤ ਵਿਜ਼ਨ ਨਹੀਂ ਹੈ ਉਸ ਤਰ੍ਹਾਂ ਦਾ। ਮਤਲਬ ਇਹ ਤਾਂ ਇਹ ਹੈ ਵੀ ਸੱਤਾ ਸਾਨੂੰ ਮਿਲ ਜਵੇ, ਰੀਜਨ ਦੇ ਨਾਂ 'ਤੇ ਮਿਲ ਜਵੇ, ਇਮੋਸ਼ਨਲ ਇਸ਼ੂਜ਼ ਦੇ ਨਾਂ 'ਤੇ ਮਿਲ ਜਵੇ, ਪਾਣੀਆਂ ਦੇ, ਇਲਾਕਿਆਂ ਦੇ ਸਾਰੇ ਇਸ਼ੂ ਪਏ ਨੇ ਉਸ ਤਰੀਕੇ ਦੇ ਨਾਲ ਕਿ ਦੇਖੋ ਜੀ ਸਾਡੇ ਨਾਲ ਧੱਕਾ ਹੋ ਰਿਹਾ, ਤੁਹਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਸਾਨੂੰ ਵੋਟਾਂ ਪਾਓ।
ਜੀ।
ਪਰ ਇਹ ਹੈ ਕਿ ਫਿਰ ਵੀ ਕਿਉਂਕਿ ਇਹਨਾਂ ਦਾ ਰੂਰਲ ਬੇਸ ਸੀਗਾ, ਇਹਨਾਂ ਨੇ ਬਿਜਲੀ ਦਾ ਹੋਰ ਇੱਦਾਂ ਦਾ ਕੁਛ ਜਿਹੜੇ ਲਿਆਂਦੇ, ਇੱਥੇ ਨਹੀਂ ਬਾਕੀ ਰੀਜਨਲ ਪਾਰਟੀਆਂ ਨੇ ਵੀ ਇਹੀ ਕੁਛ ਕੀਤਾ।
ਮਤਲਬ ਉਹ ਚਾਹੇ ਉੜੀਸਾ ਦੇ ਵਿੱਚ ਸੀ ਜਾਂ ਲਲਤਾ ਦਾ ਸੀ, ਉਹ ਮਾਡਲ ਸਾਰੇ ਰੀਜਨਲ ਪਾਰਟੀਆਂ ਵਾਲੇ ਇਹਨਾਂ ਨੇ ਵੀ ਦੇਖੇ। ਪਰ ਹੁਣ ਜਿਹੜੀ ਸਿਚੁਏਸ਼ਨ ਹੈ, ਵਰਲਡ ਦੀ ਸਿਚੁਏਸ਼ਨ ਵੀ, ਸਾਡੇ ਇੰਡੀਆ ਦੀ ਸਿਚੁਏਸ਼ਨ ਵੀ, ਪੰਜਾਬ ਦੀ ਵੀ, ਉਹ ਬਦਲ ਰਹੀ ਹੈ। ਹੁਣ ਜਿਹੜਾ ਇੰਡਸਟਰੀਅਲਾਈਜੇਸ਼ਨ ਦਾ, ਅਰਬਨਾਈਜੇਸ਼ਨ ਦਾ, ਵੈਸਟਰਨਾਈਜੇਸ਼ਨ ਦਾ, ਕਮਰਸ਼ੀਅਲਾਈਜੇਸ਼ਨ ਦਾ ਮਾਡਲ ਸੀ, ਉਹ ਫੇਲ ਹੋ ਰਿਹਾ ਹੈ। ਤੁਸੀਂ ਦੇਖੋ ਨਾ, ਜਰਮਨੀ ਦੇ ਵਿੱਚ ਤੇ ਮਤਲਬ ਫਰਾਂਸ ਦੇ ਵਿੱਚ ਤਾਂ ਕਿਸਾਨ ਸੜਕਾਂ ਰੋਕੀ ਬੈਠੇ ਨੇ। ਜਿਹੜਾ ਇੱਕ ਵਾਅਦਾ ਲੱਗਦਾ ਹੁੰਦਾ ਸੀ ਨਾ ਵੀ ਸਾਰਾ ਕੁਝ ਇੰਡਸਟਰੀ ਨਾਲ ਸੈਟਲ ਹੋ ਜਾਊਗਾ, ਉਹ ਖਤਮ ਹੋ ਗਈ ਗੱਲ। ਹੁਣ ਮਾਡਲ ਇਹ ਉਹੀ ਫੋਲੋ ਕਰ ਰਹੇ ਨੇ, ਇਹਨਾਂ ਕੋਲ ਕੋਈ ਬੜਾ ਫਰਕ ਨਹੀਂ ਹੈ ਉਸ ਕਿਸਮ ਦਾ। ਪਰ ਕਿਉਂਕਿ ਪੰਜਾਬ ਦੇ ਵਿੱਚ ਅਜੇ ਬਹੁਤ ਵੱਡਾ ਇੱਕ ਮਤਲਬ ਰੂਰਲ ਬੇਸ ਹੈ, ਇੱਕ ਭਾਈਚਾਰਕ ਸਾਂਝ ਅਜੇ ਵੀ ਪਈ ਹੈ, ਉਹਦੇ ਵਿੱਚ ਇੱਕ ਗੁੰਜਾਇਸ਼ ਪਈ ਹੈ ਕਿ ਇੱਕ ਥੋੜ੍ਹੀ ਜਿੰਨੀ ਉਹਨਾਂ ਨਾਲੋਂ ਡਿਫਰੈਂਟ ਪੋਲੀਟਿਕਸ ਥੋੜ੍ਹੀ ਬਹੁਤ ਕੀਤੀ ਜਾ ਸਕਦੀ ਹੈ।
ਜੀ।
ਜੇ ਇਹ ਥੋੜ੍ਹੀ ਸਿਆਣਪ ਨਾਲ ਚੱਲਣ, ਜਿਹੜਾ ਪਿੰਡ ਦਾ ਭਾਈਚਾਰਾ ਉਹਨੂੰ ਹੋਰ ਸਟਰੋਂਗ ਕਰਨ, ਮਤਲਬ ਥੋੜ੍ਹਾ ਬਹੁਤ ਅੱਛਾ, ਉਹ ਸਿੱਖੀ ਦੇ ਵਿੱਚ, ਸਿੱਖੀ ਅਸੂਲਾਂ 'ਚ ਬਹੁਤ ਜ਼ਿਆਦਾ ਉਹਦੇ 'ਚ ਪੋਟੈਂਸ਼ੀਅਲ ਪਿਆ ਉਸ ਗੱਲ ਦਾ। ਪਰ ਇਹ ਉੱਦਾਂ ਦੇ ਨਹੀਂ ਹਨ, ਇਹ ਤਾਂ ਐਵੇਂ ਆਪਾਂ ਕਹਿ ਲਈਏ ਵੀ ਚਲੋ ਠੀਕ ਹੈ ਭਾਈ ਉਹਨਾਂ ਦੀ ਪਾਰਟੀ ਹੈ, ਕਿਉਂਕਿ ਹੋਰ ਕੋਈ ਕੁਛ ਨਹੀਂ ਕਰ ਰਿਹਾ। ਇੱਥੇ ਮੈਜੋਰਟੀ ਹੈ, ਮਤਲਬ ਗੁਰਦੁਆਰੇ ਨੇ, ਹੋਰ ਹੈ, ਅੱਛਾ ਵਾਈਟਲ ਕਮਿਊਨਿਟੀ ਹੈ ਬਹੁਤ ਜ਼ਿਆਦਾ। ਪਹਿਲਾਂ ਫੌਜੀ ਬਹੁਤ ਜਾਂਦੇ ਸੀ, ਚਲੋ ਉਹ ਵੀ ਘੱਟ ਗਏ ਹੁਣ। ਹੁਣ ਇਹ ਹੈ ਕਿ ਬੱਚੇ ਸਾਡੇ ਪੜ੍ਹ ਲਿਖ ਕੇ ਹੋਰ ਬਾਹਰ ਬੂਰ ਜਾਣ ਲੱਗ ਗਏ ਨੇ, ਬਾਹਰੋਂ ਵਾਪਸੀ ਵੀ ਆ ਰਹੀ ਹੈ, NRIs ਦਾ ਵੀ ਉਹ 'ਚ ਇਨਵੈਸਟਮੈਂਟ ਹੈਗੀ ਹੈ। ਇੱਕ ਪੰਜਾਬੀ ਕਲਚਰ ਦੀ ਅਤੇ ਸਿੱਖ ਕਲਚਰ ਦੀ ਇੱਕ ਅਪੀਲ ਹੈਗੀ ਹੈ ਆਪਣੇ ਆਪ ਦੇ ਵਿੱਚ।
ਜੀ।
ਉਹਨੂੰ ਇਹ ਕਿੰਨਾ ਕੁ ਯੂਜ਼ ਕਰ ਸਕਦੇ ਨੇ, ਕਿਉਂਕਿ ਇਹਨਾਂ ਨੇ ਜ਼ਿਆਦਾ ਉਹਨੂੰ ਮਿਸਯੂਜ਼ ਕੀਤਾ, ਜਿਹਦੇ ਕਰਕੇ ਕੀ ਹੈ ਕਿ ਲੋਕ ਦੁਖੀ ਹੋ ਗਏ ਨੇ, ਲੋਕ ਉਲਟ ਹੋ ਗਏ ਨੇ ਬਹੁਤ ਸਾਰੇ, ਔਰ ਬੜੀ ਬੁਰੀ ਤਰ੍ਹਾਂ ਉਲਟ ਹੋ ਗਏ ਨੇ, ਕਿਉਂਕਿ ਉਹਦਾ ਸਿੱਖੀ ਸਿਧਾਂਤਾਂ ਨਾਲ ਬਾਹਲਾ ਸੰਬੰਧ ਨਹੀਂ ਹੈ। ਉਹ ਤਾਂ ਇੱਕ ਹੌਲੀ ਹੌਲੀ ਸਿੱਖੀ ਕਲਚਰ ਹੈ ਜਿਹੜਾ ਮੈਂ ਸਮਝਦਾ ਹੌਲੀ ਹੌਲੀ ਉਹ ਜੱਟ ਕਲਚਰ ਦੇ ਵਿੱਚ ਬਦਲ ਗਿਆ, ਇੱਕ ਤਰੀਕੇ ਦੇ ਨਾਲ ਕਿਸਾਨੀ ਕਲਚਰ 'ਚ ਬਦਲ ਗਿਆ ਥੋੜ੍ਹਾ ਬਹੁਤ। ਉਹਦੀ ਇੱਕ ਆਪਣੇ ਆਪ 'ਚ ਖੂਬਸੂਰਤੀ ਫਿਰ ਵੀ ਹੈਗੀ ਹੈ ਜੇ ਉਹਨੂੰ ਵਰਤ ਸਕਣ ਥੋੜ੍ਹਾ ਬਹੁਤ। ਜਿਵੇਂ ਭਾਈਚਾਰਾ ਹੈ, ਲੰਗਰ ਦੀ ਪਰੰਪਰਾ ਹੈ, ਜਾਤ ਪਾਤ ਦੇ ਖਿਲਾਫ ਹੈ, ਸਾਰਿਆਂ ਨੂੰ ਸ਼ਾਮਲ ਕਰਨ ਵਾਲੀ ਗੱਲ ਹੈਗੀ ਹੈ, ਮਤਲਬ ਕਮਿਊਨਿਟੀ ਬੇਸਡ ਫੈਸਲੇ ਲੈਣ ਦਾ ਤਰੀਕਾ ਹੈ, ਚਾਹੇ ਉਹਨੂੰ ਤੁਸੀਂ ਸਰਬੱਤ ਖਾਲਸਾ ਕਹੋ, ਸੰਗਤ ਕਹੋ। ਕੁਛ ਇਹ ਸੰਸਥਾਵਾਂ ਹੈਗੀਆਂ ਨੇ ਕਿ ਜਿਨ੍ਹਾਂ ਦੇ 'ਚ ਆਮ ਲੋਕਾਂ ਦੀ ਪਾਰਟੀਸਪੇਸ਼ਨ ਵੱਧ ਹੋ ਜਾਂਦੀ ਹੈ। ਇਹਨਾਂ ਨੇ ਉਹਨੂੰ ਖਤਮ ਕਰਤਾ ਸੀ, ਕਾਂਗਰਸ ਦਾ ਵੀ ਇਹੀ ਕੰਮ ਸੀਗਾ, ਕਿਉਂਕਿ ਪਾਰਟੀ ਕੋਲ ਜਦੋਂ ਪਾਵਰ ਆ ਜਾਂਦੀ ਹੈ ਤਾਂ ਕੇਂਦਰੀਕਰਨ ਹੋ ਜਾਂਦਾ, ਫੈਸਲੇ ਤਾਂ ਫਿਰ ਇੱਕ ਪਰਿਵਾਰ ਤੱਕ ਸੀਮਿਤ ਹੋ ਗਏ। ਪਹਿਲਾਂ ਇਹ ਨਹੀਂ ਸੀ ਨਾ ਇਸ ਤਰੀਕੇ ਦੇ ਨਾਲ। ਉਹ ਇਹਨਾਂ ਨੂੰ ਛੱਡਣਾ ਪਊਗਾ। ਹੁਣ ਵੀ ਵਾਰ-ਵਾਰ ਦੇਖੋ ਨਾ ਮੰਗ ਕੀ ਉੱਠਦੀ ਹੈ ਕਿ ਜੀ ਇਹ ਛੱਡਣ, ਪਹਿਲਾਂ ਤਾਂ ਇਹ ਕੁਰਸੀ ਛੱਡਣ, ਚੁੰਦਾ ਕਮੇਟੀ ਆਈ। ਇਹਨਾਂ ਨੂੰ ਇਹ ਬਣਾਉਣਾ ਪਊਗਾ ਕਿ ਜਿਹੜਾ ਆਮ ਬੰਦਾ ਪਿੰਡ ਦਾ, ਉਹਦੀ ਵੀ ਸੁਣਵਾਈ ਤੇ ਉਹਦੀ ਜਗ੍ਹਾ ਅਕਾਲੀ ਦਲ ਦੇ ਵਿੱਚ ਹੈਗੀ ਹੈ।
ਜੀ।
ਜੇ ਇੱਦਾਂ ਦੀ ਕੋਸ਼ਿਸ਼ ਕਰਕੇ ਥੋੜ੍ਹਾ ਜਿਹਾ ਲੋਕਾਂ ਨੂੰ ਜਚਾ ਸਕਣਗੇ ਤਾਂ ਇਹਨਾਂ ਦਾ ਆਧਾਰ ਇਹਨਾਂ ਦਾ ਹੈਗਾ। ਜਾਂ ਤਾਂ ਨਵੀਂ ਰੀਜਨਲ ਪਾਰਟੀ ਮਰਜ ਕਰੋ ਕੋਈ ਕਿਸਾਨਾਂ ਦਾ ਜਿਸ ਤਰ੍ਹਾਂ ਦਾ ਚੱਲ ਰਿਹਾ ਸਿਲਸਿਲਾ, ਨਹੀਂ ਤਾਂ ਇਹ ਇੱਕ ਰੀਜਨਲ ਪਾਰਟੀ ਦੀ ਸਪੇਸ ਤਾਂ ਪੰਜਾਬ 'ਚ ਖਾਲੀ ਪਈ ਹੈ। ਪਰ ਕਿਉਂਕਿ ਬਦਨਾਮ ਬਹੁਤ ਹੋ ਚੁੱਕੇ ਨੇ, ਇਹਨਾਂ ਨੇ ਕਮਲ ਬਹੁਤ ਕੁੱਟਿਆ ਪਹਿਲਾਂ ਔਰ ਬਹੁਤ ਸਾਰਾ ਕੁਝ ਜਵਾਬ ਦੇਣ ਨੂੰ ਹੈਗਾ। ਜੇ ਉਹਨੂੰ ਨਿਮਰਤਾ ਨਾਲ ਜਾ ਕੇ ਲੋਕਾਂ ਕੋਲ ਸਵੀਕਾਰ ਕਰਨਗੇ, ਮਤਲਬ ਜਵਾਬ ਦੇਣਗੇ, ਤਾਂ ਮੇਰਾ ਖਿਆਲ ਇਹ ਹੈ ਵੀ ਐਸੀ ਵੀ ਗੱਲ ਨਹੀਂ, ਪੰਜਾਬ ਦੇ ਲੋਕ ਬੜੇ ਦਿਆਲੂ ਨੇ, ਜੇ ਮਤਲਬ ਆਮ ਆਦਮੀ ਪਾਰਟੀ ਨੂੰ ਜਿਤਾ ਸਕਦੇ ਨੇ।
ਤਾਂ ਮੈਂ ਕਿਸੇ ਨੂੰ ਵੀ ਜਿਤਾ ਸਕਦੇ ਨੇ ਉਸ ਤਰੀਕੇ ਦੇ ਨਾਲ। ਪਰ ਇਹ ਮੈਂ ਤੁਹਾਨੂੰ ਦੱਸਦਾ ਵੀ ਸਿਆਸਤ ਜਿਹੜੀ ਮੁਲਕ ਦੀ ਵੀ ਕਹਿ ਲਓ, ਇਹ ਕਲੋਜ਼ ਹੋ ਚੁੱਕੀ ਹੈ। ਆਮ ਬੰਦਾ ਜਿਹੜਾ ਉਹਨੂੰ ਕਲੀਅਰ ਕੱਟ ਹੈ ਕਿ ਉਹਦਾ ਕੋਈ ਜਗ੍ਹਾ ਨਹੀਂ ਹੈ। ਇਹ ਪਰਿਵਾਰਾਂ ਦੀ ਜਗ੍ਹਾ, ਚਾਹੇ ਉਹ ਰਾਜੇ ਦਾ ਪਰਿਵਾਰ ਹੋਵੇ, ਉਹ ਬਾਦਲ ਪਰਿਵਾਰ ਹੋਵੇ, ਉਹ ਕੈਰੋਂ ਪਰਿਵਾਰ ਹੋਵੇ, ਹੌਲੀ ਹੌਲੀ ਮਾਨ ਪਰਿਵਾਰ ਬਣ ਜਾਊਗਾ, ਇੱਦਾਂ ਹੀ। ਇਹ ਇੱਕ ਸਮੱਸਿਆ ਹੈਗੀ ਹੈ ਸਾਡੀ ਸਿਆਸਤ ਦੀ।
ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਗੱਲ ਤਾਂ ਇਹ ਕਿ ਸਿਆਸਤ ਸਿਰਫ ਕੁਰਸੀ ਤੱਕ ਸੀਮਿਤ ਹੋ ਗਈ। ਜਦੋਂ ਕੁਰਸੀ ਕਿਤੇ ਇੱਧਰ ਉੱਧਰ ਹੋ ਜਾਂਦੀ ਹੈ ਤਾਂ ਫਿਰ ਲੋਕ ਆ ਜਾਂਦੇ ਨੇ ਕਿ ਸਾਡੇ ਨਾਲ ਧੱਕਾ ਹੋ ਗਿਆ, ਸਾਨੂੰ ਵੋਟ ਪਾਓ, ਧੱਕਾ ਅਸੀਂ ਰੋਕਾਂਗੇ। ਸਾਰੇ ਹੀ ਤਕਰੀਬਨ ਤਕਰੀਬਨ ਸਾਰੇ ਹੀ ਸਿਆਸੀ ਪਾਰਟੀਆਂ ਦਾ ਆਹੀ ਏਜੰਡਾ ਤੇ ਸਾਰੀ ਸਿਆਸੀ ਪਾਰਟੀ ਨਾਲ ਧੱਕਾ ਹੁੰਦਾ ਅੱਜ ਤੱਕ ਜੀ।
ਹੂੰ। ਹਾਂ, ਨਹੀਂ,
ਕੋਈ
ਉਹ ਜਿਹੜਾ ਲੋਕਾਂ ਨਾਲ ਧੱਕਾ ਹੋਇਆ ਹੁੰਦਾ, ਉਹ ਕਹਿੰਦੇ ਨੇ ਵਿਕਟਮ ਆਇਡੈਂਟੀਟੀ ਹੈ, ਅਸੀਂ ਵੀ ਸਾਡੇ ਨਾਲ ਵੀ ਉਹੀ ਹੋਇਆ, ਅਸੀਂ ਠੀਕ ਕਰ ਦਾਂਗੇ।
ਜੀ, ਉਹ ਦੂਜੇ ਦਾ ਦਰਦ ਫਿਰ ਆਪਣੇ ਪਿੰਡੇ ਤੇ ਲੈ ਲੈਂਦੇ ਨੇ।
ਹਾਂ ਜੀ ਹਾਂ, ਉਹ ਲੈਂਦੇ ਲੂੰਦੇ ਨਹੀਂ ਹਨ, ਮਤਲਬ ਉਹ ਤਾਂ ਉਹੀ ਗੱਲ ਹੁੰਦੀ ਹੈ, ਉਹ ਜਿਸ ਤਰ੍ਹਾਂ ਮਾਨ ਸਾਹਿਬ ਵੀ ਸ਼ਾਇਦ ਕਹਿੰਦੇ ਹੁੰਦੇ ਸੀ, ਉਹ ਕਹਿੰਦਾ ਬੇਬੇ ਮੈਂ ਥਾਣੇਦਾਰ ਬਣ ਜਾਣਾ, ਉਹ ਕਹਿੰਦੀ ਪੁੱਤ ਕੀ ਕਰੇਗਾ, ਕਹਿੰਦਾ ਵੀ ਤੇਰੇ ਹੀ ਗੋਡੇ ਭੰਨੂਗਾ।
ਜੀ। ਜੀ।
ਸੋ ਉਹ ਗੱਲ ਹੈ ਉਹ।
<laughs> ਜੀ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਮੈਂ ਬਿਲਕੁਲ ਗੱਲ ਤਾਂ ਆਹੀ ਹੈ ਜੋ ਤੁਸੀਂ ਵਿਚਾਰ ਰੱਖੇ ਆਹੀ ਮਾਮਲੇ ਨੇ, ਪਰ ਕਿਤੇ ਨਾ ਕਿਤੇ ਵਿਜ਼ਨ ਨਹੀਂ ਹੈ ਕੋਈ।
ਮਤਲਬ ਵਿਜ਼ਨ ਨਹੀਂ ਹੈ ਭੰਗੂ ਸਾਹਿਬ, ਜਿਹੜੀ ਸਾਡੇ ਸਮੱਸਿਆ ਹੈ ਕਿ ਸਾਡੇ ਵਿਜ਼ਨ ਜਿਹੜਾ ਹੈ ਨਾ ਉਹ ਨਹੀਂ ਹੈ ਅਸਲ ਦੇ ਵਿੱਚ। ਜਿੰਨੇ ਵੀ ਗੱਲਾਂ ਕਰ ਰਹੇ ਨੇ ਇਕੋਨੋਮਿਸਟ ਵੀ, ਸਾਡੇ ਐਕਸਪਰਟ ਵੀ, ਉਹ ਉਹੀ ਵੈਸਟਰਨ ਮਾਡਲ ਤੇ ਹੀ ਖੜੇ ਨੇ। ਜਿੰਨੀ ਦੇਰ ਅਲਟਰਨੇਟਿਵ ਮਾਡਲ ਡਿਵੈਲਪਮੈਂਟ ਦਾ ਨਹੀਂ ਫੋਲੋ ਹੁੰਦਾ ਕਿਤੇ ਵੀ, ਉਨੀ ਦੇਰ ਗੱਲ ਨਹੀਂ ਬਣਨੀ, ਕਿਉਂਕਿ ਉਹ ਫੇਲ ਹੋ ਚੁੱਕਿਆ ਉੱਥੇ।
ਜੀ। ਬਿਲਕੁਲ ਬਿਲਕੁਲ। ਜਿਹੜੇ ਢਾਂਚੇ ਨੇ ਢਹਿ ਢੇਰੀ ਹੋ ਰਹੇ ਨੇ ਡਾਕਟਰ ਸਾਹਿਬ।
ਹਾਂ, ਉਹ ਢਹਿ ਢੇਰੀ ਹੋ ਰਹੇ ਢਾਂਚੇ ਚੋਂ ਅਸੀਂ ਕੀ ਕੱਢਾਂਗੇ?
ਬਿਲਕੁਲ ਜੀ। ਇਸੇ ਕਰਕੇ ਸਿਆਸਤਦਾਨ ਨੇ ਪੈਰ ਨਹੀਂ ਲੱਗ ਰਹੇ। ਸਿਆਸਤਦਾਨ ਸੋਚਦੇ ਨੇ ਕਿ ਲੋਕ ਸਾਡੇ ਨਾਲ ਕਿਵੇਂ ਲੱਗਣ, ਪਰ ਅਸਲ ਗੱਲ ਸਮਝ ਨਹੀਂ ਰਹੇ ਕਿ ਮਾਮਲਾ ਖੜਿਆ ਕਿੱਥੇ ਹੈ।
ਹਾਂ, ਉਹ ਨਹੀਂ, ਸਟੇਬਿਲਿਟੀ ਨਹੀਂ ਆਉਂਦੀ। ਦੇਖੋ ਨਾ, ਹੁਣ 92 MLA ਨੇ, ਇੰਨੀ ਤਕੜੀ ਗੌਰਮੈਂਟ ਹੈ, ਮਤਲਬ ਸਾਰਾ ਕੁਝ ਹੈਗਾ, ਪਰ ਸਾਰੇ ਮੈਰਿਟ ਵਾਲੇ ਬੰਦੇ ਬਾਹਰ ਕੱਢ ਕੇ ਬਿਠਾ ਕੇ ਹੋਰੇ ਤਰ੍ਹਾਂ ਦੀ ਕੈਬਨਿਟ ਬਣਾ ਲਈ ਉਹਨਾਂ ਨੇ।
ਜੀ, ਬਿਲਕੁਲ ਬਿਲਕੁਲ।
ਕੋਈ ਸਟੇਬਿਲਿਟੀ ਕੋਈ ਨਹੀਂ ਹੈ, ਇੱਕ ਦਿਨ ਦੀ ਸਟੇਬਿਲਿਟੀ ਨਹੀਂ ਹੈ, ਮਤਲਬ ਪੋਜੀਸ਼ਨ ਇਹ ਹੈ ਅਸਲ ਦੇ ਵਿੱਚ।
ਦੇਖੋ
ਉਹ ਗੱਲ ਇਹ ਕਿ ਸਮਾਜ 'ਚ ਸਟੇਬਿਲਿਟੀ ਨਹੀਂ ਹੈ।
ਜੀ, ਬਿਲਕੁਲ। ਉਹ ਕਿਤੇ ਨਾ ਕਿਤੇ ਜਿਵੇਂ ਕੇਜਰੀਵਾਲ ਸਾਹਿਬ 2 ਕੁ ਦਿਨ ਪਹਿਲਾਂ ਗੱਲ ਰੱਖ ਕੇ ਗਏ ਸੀ ਮੀਡੀਆ ਅੱਗੇ, ਉਹ ਕਹਿੰਦੇ ਸੀ ਕਿ ਸਾਡੇ ਜਿਹੜੇ MLA ਨੇ BJP ਇਹਨਾਂ ਦੇ ਨਾਲ ਸੰਪਰਕ ਕਰ ਰਹੀ ਹੈ ਤੇ 25-25 ਕਰੋੜ ਦੀ ਜਿਹੜੀ ਆਫਰ ਹੈ ਉਹ ਦਿੱਤੀ ਗਈ ਹੈ ਲੋਟਸ ਆਪਰੇਸ਼ਨ, ਤੇ ਉਹਦੇ ਨਾਲ ਸਾਡੀ ਸਰਕਾਰ ਤੋੜਤੀ ਜਾਊਗੀ ਕਿ ਮੈਨੂੰ ਜੇਲ੍ਹ ਦੇ ਵਿੱਚ ਸਿੱਟ ਦੇਣਗੇ ਤੇ ਉਸ ਤੋਂ ਬਾਅਦ ਸਰਕਾਰ ਕਹਿੰਦੇ ਕਿ ਤੋੜ ਕੇ BJP ਆਪਣੀ ਬਣਾ ਲੂਗੀ। ਕਿ ਉਹ ਚੀਜ਼ਾਂ ਇੱਥੋਂ ਨਿਕਲ ਰਹੀਆਂ ਨੇ ਸਾਰੀਆਂ ਯਾਨੀ ਕਿ।
ਬਿਲਕੁਲ ਬਿਲਕੁਲ। ਉਹ 25 ਕਰੋੜ ਕੌਣ ਦੇ ਰਿਹਾ? 25 ਲਈ ਤਾਂ ਕਈ ਕਈ ਤਿਆਰ ਹੋਣਗੇ 25 'ਚ ਤਾਂ।
ਜੀ।
ਉਹ ਤਾਂ ਮੇਰਾ ਖਿਆਲ ਐਵੇਂ ਰੇਟ ਫਿਕਸ ਕਰੀ ਜਾ ਰਹੇ ਨੇ ਆਪਣਾ। ਪਰ ਗੱਲ ਇਹ ਹੈ ਕਿ ਆਮ ਬੰਦਾ ਜਿਹੜਾ, ਉਹਨੂੰ ਇਹ ਲੱਗਦਾ ਹੈ ਕਿ ਸਾਰੇ ਇੱਕੋ ਜਿਹੇ ਹੀ ਨੇ ਤੇ ਵਿਕਾਊ ਨੇ। ਆ ਚੰਡੀਗੜ੍ਹ 'ਚ ਜੋ ਕੁਝ ਹੋਇਆ ਆਪਣੇ ਸਾਹਮਣੇ ਹੀ ਹੈ, ਦੇਖੋ।
ਜੀ, ਬਿਲਕੁਲ।
ਡੈਮੋਕ੍ਰੇਸੀ ਵਾਲੀ ਕੋਈ ਗੱਲ ਨਹੀਂ ਹੈ। ਜਿਹਦਾ ਕਬਜ਼ਾ ਹੈ ਉਹ ਨਹੀਂ ਛੱਡ ਰਿਹਾ, ਪਰ ਉਹ ਕਬਜ਼ੇ ਵਾਲੇ ਆਪਸ ਦੇ ਵਿੱਚ ਕਿਤੇ ਨਾ ਕਿਤੇ ਰਿਸ਼ਤੇਦਾਰੀਆਂ ਰਲ ਮਿਲ ਜਾਂਦੀਆਂ ਨੇ ਉਹਨਾਂ ਦੀਆਂ।
ਉੱਪਰੋਂ ਜਿੰਨਾ ਮਰਜ਼ੀ ਰੌਲਾ ਪਾਈ ਜਾਣ।
ਵੱਡੀ ਲੌਬੀ ਤਾਂ ਇੱਕੋ ਹੀ ਹੁੰਦੀ ਹੈ ਡਾਕਟਰ ਸਾਹਿਬ।
ਜੀ ਜੀ ਜੀ
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵਿਚਾਰ ਰੱਖਣ ਦੇ ਲਈ, ਧੰਨਵਾਦ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ, thank you doctor Sahib, thank you sir.